ਚੇਅਰਮੈਨ ਜਗਜੀਤ ਸਿੰਘ ਕਾਲੂ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਆ ਵੇਖੋ ਜੀ ਜਿਹੜੀ ਸੋਚ ਨੂੰ ਸਮਰਪਿਤ ਪਾਰਟੀ ਦੇ ਨਾਲ ਅਸੀਂ ਤੁਰੇ ਸੀ 2013 ਤੋਂ ਲੈ ਕੇ ਹੁਣ ਤੱਕ ਉਹ ਮੈਨੂੰ ਲੱਗਦਾ ਵੀ ਉਹ ਸੋਚ ਨੂੰ ਅਪਣਾਇ ਨਹੀਂ ਗਿਆ ਪਾਰਟੀ ਵੱਲੋਂ ਲੋਕਾਂ ਨੂੰ ਪੁਸ਼ ਕੇ ਫੈਸਲੇ ਲੈਣ ਵਾਲੀ ਸਤਾ ਜਾਣ ਵੇਲੇ ਸਰਕਾਰ ਜਿਹੜੀ ਆ ਅੱਜ ਲੋਕਾਂ ਨੂੰ ਬਿਨ ਪੁੱਛੇ ਜਿਹੜੇ ਫੈਸਲੇ ਆ ਉਹਨਾਂ ਨੂੰ ਥੋਪੇ ਜਾ ਰਹੇ ਨੇ ਲੈਂਡ ਪੂਲਿੰਗ ਵਰਗੇ ਲੋਕਾਂ ਦੇ ਲੰਮੇ ਸੰਘਰਸ਼ ਤੋਂ ਬਾਅਦ ਜਿਹੜਾ ਵਾ ਉਹ ਫੈਸਲਾ ਵਾਪਸ ਲਿਆ ਗਿਆ ਹੁਣ ਜ਼ਿਆਦਾ ਗੱਲ ਪਿੰਚ ਇਹ ਹੋਈ ਆ ਵੀ ਜਦੋਂ ਹੜਾ ਸਾਡੇ ਇਲਾਕੇ ਤੇ ਆਏ ਨੇ ਤਕਰੀਬਨ ਕੋ 7 ਤੋਂ 8 ਜਿਹੜੇ ਜ਼ਿਲ੍ਹੇ ਨੇ ਉਹ ਪਾਣੀ ਦੀ ਮਾਰ ਖੇਡ ਨੇ ਤੇ ਉਸ ਤੋਂ ਪਹਿਲਾਂ ਇੱਕ ਅਮਨ ਅਰੋੜਾ ਜੀ ਦਾ ਬਿਆਨ ਆਇਆ ਸੀ ਵੀ ਅਸੀਂ ਜਿਹੜੀ ਸਰਕਾਰ ਆ ਉਹ ਮਾਲਵੇ ਖੇਤਰ ਵਿੱਚ ਬਣਾਵਾਂਗੇ ਇਹਦਾ ਮਤਲਬ ਇਹ ਸੀ ਵੀ ਦੋਆਬਾ ਤੇ ਮਾਝੇ ਦੀ ਸਾਨੂੰ ਲੋੜ ਨਹੀਂ ਡੀ ਕੋਈ ਹੈਗੀ ਤੇ ਜੇ ਅਸੀਂ ਫਿਰ ਵੀ ਉਹਨਾਂ ਦੀ ਗੱਲ ਨੂੰ ਨਾ ਸਮਝੀਏ ਉਹਦੇ ਨਾਲ ਬਾਅਦ ਹੜਾ ਨਹੀਂ ਮਾਰ ਸਾਡੇ ਤੇ ਪੈਗੀ ਤੇ ਜਦੋਂ ਸਤਾ ਜਾਣ ਤੋਂ ਪਹਿਲਾਂ ਸਰਕਾਰ ਕਹਿੰਦੀ ਸੀ ਸਾਡੇ ਐਮਪੀ ਸੀ ਮਾਨ ਸਾਹਿਬ ਉਹ ਕਹਿੰਦੇ ਸੀ ਵੀ ਜਿਹੜੇ ਡੈਮਾਂ ਦਾ ਜਿਹੜੇ ਪਾਣੀ ਆ ਉਹਨੂੰ ਕੰਟਰੋਲ ਕੀਤਾ ਜਾ ਸਕਦਾ ਵਾ ਮੁਆਵਜ਼ੇ ਨਾਲੋਂ ਅੱਧੀ ਰਕਮ ਨਾਲ ਅਸੀਂ ਨਾਲੇ ਕਿਰਨਾਂ ਜਿਹੜੀਆਂ ਨੇ ਉਹ ਸਾਫ਼ ਕੀਤੀਆਂ ਜਾ ਸਕਦੀਆਂ ਨੇ ਤਾਂ ਜੋ ਫੜਾ ਤੋਂ ਬਜਾ ਜਾ ਸਕਦਾ ਤੇ ਜਦ ਕਿ ਸਤਾ ਜਾਣ ਕੇ ਟੋਟਲ ਉਲਟ ਹੋਇਆ ਇਹ ਜੀ ਮੁਆਵਜ਼ੇ ਦੀ ਰਕਮ ਜਿਹੜੀ ਆ ਉਹ ਜੋ ਹੁਣ ਆਰਕਾਈਵ ਨਹੀਂ ਗਈ 270 ਕਰੋੜ ਦੇ ਆਸ-ਪਾਸ ਮੇਰੇ ਕਾ ਬਜਟ ਪਾਸ ਹੋਇਆ ਸੀਗਾ ਸਫਾਈ ਦਾ ਤੇ ਮੈਨੂੰ ਨਹੀਂ ਲੱਗਦਾ ਕਿਤੇ ਲੱਗਾ ਹੋਵੇਗਾ ਜੇ ਲੱਗਾ ਹੁੰਦਾ ਸਾਡੇ ਹਲਕੇ ਕਿਰਨ ਵਾਲਾ ਜਿਹੜਾ ਕਲਾਂੌਰ ਦੇ ਨਾਲ ਪੈਂਦਾ ਡੇਰੀ ਵਾਲ ਤੋਂ ਲੈ ਕੇ ਮਾਰ ਕਰਦਾ ਵਾ ਉਹ ਸਾਰਾ ਹੀ ਜਿਹੜਾ ਪਾਣੀ ਆ ਉਹ ਮੀਆਂ ਦੇ ਉਥੇ ਪਹਿਲੇ ਇਕੱਠਾ ਹੋ ਗਿਆ ਸੀ ਜੇ ਉਹ بارشਾਂ ਦਾ ਪਾਣੀ ਨਿਕਲ ਜਾਂਦਾ ਸਫਾਈ ਦੇ ਕਾਰਨ ਤੇ ਮੈਨੂੰ ਲੱਗਦਾ ਪਿੱਛੋਂ ਜਿਹੜਾ ਹੜ ਪਏ ਸੀ ਉਹ ਕਿਰਨ ਵਾਲੇ ਨੇ ਪਾਣੀ ਜਿਹੜਾ ਵਾ ਉਹ ਗਾਹ ਲੈ ਜਾਣਾ ਸੀਗਾ ਤੇ ਲੋਕਾਂ ਦੇ ਵਿੱਚ ਜਦੋਂ ਜਾਣੇ ਉਹਨਾਂ ਦਾ ਦਰਦ ਦੇਖਦੇ ਆ ਉਹਨਾਂ ਦੇ ਅਥਰੂ ਵੇਖਦੇ ਆ ਘਰ ਟੁੱਟੇ ਵੇਖਦੇ ਆ ਪਿਆਰੀਆਂ ਬਰਬਾਦ ਵੇਖਦੇ ਆ ਤੇ ਮੈਨੂੰ ਸਾਡੇ ਕੋਈ ਗੱਲ ਜੜੀ ਆ ਉਹ ਚੱਲੀ ਨਹੀਂ ਗਈ ਅਸੀਂ ਲੋਕਾਂ ਦੇ ਹੱਕ ਚ ਹਾਂ ਦਾ ਨਾਰਾ ਮਾਰਨ ਵਾਸਤੇ ਲੋਕਾਂ ਨੂੰ ਹਲੂਣਾ ਦੇਣ ਵਾਸਤੇ ਜਿਹੜਾ ਇਹ ਫੈਸਲਾ ਲਿਆ ਵਾ ਦੇਖੋ ਸਰਕਾਰ ਜਿਹੜੀ ਆ ਉਹ ਆਮ ਲੋਕਾਂ ਨੇ ਲੈ ਕੇ ਆਂਦੀ ਹੈ ਤੇ ਜਦੋਂ ਆਮ ਲੋਕਾਂ ਦੇ ਉੱਤੇ ਮੂੰਹ ਦੇ ਉੱਤੇ ਉਦੋਂ ਇਹ ਸੀ ਵੀ ਅਸੀਂ ਇਹ ਬਦਲਾਅ ਦੀ ਸਰਕਾਰ ਨੂੰ ਲੈ ਕੇ ਆਉਣਾ ਤੇ ਸਰਕਾਰ ਆ ਗਈ ਹੁਣ ਲੋਕਾਂ ਦੇ ਮੂੰਹ ਦੇ ਉੱਤੇ ਇਹ ਹੈ ਵੀ ਅਸੀਂ ਇਹ ਸਰਕਾਰ ਜਿਹੜੀ ਹੈ ਇਹਨੇ ਸਾਡੇ ਨਾਲ ਕੁਝ ਕੀਤਾ ਵਾ ਧੱਕਾ ਕੀਤਾ ਵਾ ਸਾਡੀ ਜਮੀਨਾਂ ਖੋਹਣ ਤੇ ਅੱਖ ਰੱਖੀ ਹੈ ਇਹਨਾਂ ਹੁਣ ਪੰਚਾਇਤਾਂ ਦੇ ਲਾ ਲੋ ਵੀ ਪੰਚਾਇਤਾਂ ਨੇ ਨੋਟੀਫਿਕੇਸ਼ਨ ਜਾਰੀ ਕੀਤੇ ਨੇ ਵੀ ਪੰਚਾਇਤਾਂ ਦੀ ਪਲੈਨਿੰਗ ਜਿਹੜੀ ਸੇਲ ਕਰਨੀਆਂ ਨੇ ਕਿਤੇ ਇਹਨਾਂ 200 ਕੁਝ ਪੰਚਾਇਤਾਂ ਆਈਡੈਂਟੀਫਾਈ ਕੀਤੀਆਂ ਜਿਹਨਾਂ ਨੇ 30 ਕਰੋੜ ਦੀ ਮੰਗ ਕੀਤੀ ਆ ਤਾਂ ਲੋਕ ਇਸ ਚੀਜ਼ ਨੂੰ ਮਿਲਦਾ ਬਰਦਾਸ਼ਤ ਨਹੀਂ ਕਰਦੇ ਇਹਦੇ ਵਿੱਚ ਨਿੱਜੀ ਕੋਈ ਨਹੀਂ ਹੈਗਾ ਸਾਨੂੰ 2 ਸਾਲ ਹੋ ਗਏ ਨੇ ਤਕਰੀਬਨ 2 ਸਵਾ 2 ਸਾਲ ਚੇਅਰਮੈਨ ਬਣੇ ਅੱਜ ਟਰਮ ਦੇ ਤਕਰੀਬਨ ਸਾਲ ਰਹੀਦਾ ਜੀ ਮੇਰਾ ਤੇ ਜੇ ਨਿੱਜੀ ਫੈਸਲਾ ਹੁੰਦਾ ਕੋਈ ਨਿੱਜੀ ਕਾਰਨ ਹੁੰਦਾ ਮੈਂ ਕੁਰਸੀ ਤੇ ਬੈਠਾ ਰਹਿਣਾ ਮੈਨੂੰ ਕੋਈ ਦਿੱਕਤ ਨਹੀਂ ਹੁੰਦੀ ਪਠਾਨ ਮਾਜਰਾ ਜੀ ਨੇ ਜਿਹੜਾ ਬਿਆਨ ਦਿੱ ਏ ਕੋਈ ਕਿਤੇ ਉਸੀਮ ਸਿੰਘ ਸਾਹਿਬ ਦੀ ਰਿਸ਼ਤਦਾਰੀ ਯੂਨੀਅਨ ਨਾਲ ਐਮਐਲਏ ਨੇ ਬੜੇ ਸਰਕਾਰ ਜੋ ਉਹਨਾਂ ਨੇ ਜੇ ਕੋਈ ਗੱਲ ਕੀਤੀ ਹੈ ਤਾਂ ਮਤਲਬ ਕੋਈ ਵੱਡਾ ਕਾਰਨ ਹੋ ਸਕਦਾ ਵਿੱਚ ਉਹਦੇ ਉਹਨਾਂ ਇਹ ਵੀ ਕਿਹਾ ਵਾ ਮਾਨ ਸਾਹਿਬ ਨੂੰ ਵੀ ਤੁਸੀਂ ਖੜੇ ਹੋ ਜਾਓ ਐਮਐਲਏ ਜਿਹੜੇ ਨੇ ਉਹ ਤੁਹਾਡੇ ਨਾਲ ਖਲੋਣਗੇ ਇਹਦਾ ਮਤਲਬ ਕੋਈ ਬੀ ਟੀਮ ਚੱਲਣ ਲਈ ਨਾਲ ਦੇਖੋ ਪਠਾਨਾ ਮਾਜਰਾ ਦੇ ਹਿਸਾਬ ਕਹਿਣ ਦੇ ਅਕੋਰਡਿੰਗ ਤੇ ਇਹੋ ਲੱਗਦਾ ਵੀ ਦਿੱਲੀ ਸਾਰਾ ਕੁਝ ਹੈਂਡਲ ਕਰਨ ਲਈ ਹੈ ਪੰਜਾਬ ਦਾ ਕੁਝ ਨਹੀਂ ਹੈ ਤਾਂ ਇਹ ਉਹਨਾਂ ਮਾਨ ਸਾਹਿਬ ਨੂੰ ਕਿਹਾ ਨਾ ਕਿ ਤੁਸੀਂ ਖੜੇ ਹੋ ਜਾਓ ਇੱਕ ਪਾਸੇ ਤੁਹਾਡੇ ਨਾਲ ਉਹਨਾਂ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ ਭਾਈ ਰਗਵੀਰ ਸਿੰਘ ਦੀ ਗੱਲ ਨੇ ਵੀ ਹਲੂਣਾ ਦਿੱਤਾ ਵਾ ਸਾਨੂੰ ਸਾਡੇ ਸਾਬਕਾ ਮੰਤਰੀ ਜਿਹੜੇ ਅਕਲਦੀਪ ਸਿੰਘ ਢਾਲੀਵਾਲ ਜੀ ਨੇ ਉਹਨਾਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਵੀ ਲੋਕਾਂ ਤੋਂ ਝੂਠਾ ਦੇ ਜਿਹੜਾ ਸੰਤ ਸਮਾਜ ਆਉਗਾ ਜੇ ਨਾਲ ਇਹਨੂੰ ਚੁੱਕ ਸਕਦਾ ਵਾ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ ਦੇਖੋ ਜਦੋਂ ਇਦਾਂ ਦੇ ਵੱਡੇ ਲੀਡਰ ਕੈਬਨਿਟ ਮੰਤਰੀ ਇਹੋ ਜਿਹੀ ਗੱਲਾਂ ਕਰਨ ਤੇ ਫਿਰ ਗੱਲ ਤੇ ਕਿਤੇ ਨਹੀਂ ਪਹੁੰਚਦੀ ਸਾਡੇ ਕੋਲ ਕਿਹੜੇ ਕਿਹੜੇ ਅਹੁਦੇ ਹਨ ਸਾਰੇ ਚੇਅਰਮੈਨ ਮਾਰਕੀਟ ਕਮੇਟੀ ਸੀ ਤੇ ਜ਼ਿਲ੍ਹਾ ਪ੍ਰਧਾਨ ਸਪੋਰਟ ਸੀਗਾ ਤੇ ਮੂਰਲੀ ਮੈਂਬਰ ਨੂੰ ਵੀ ਸਤੀਫਾ ਦਿੱਤਾ ਹੀ ਬਾਹਰ ਆ ਗਈ ਪ ਦਾ ਕਿਸੇ ਨਾਲ ਕੰਟੈਕਟ ਨਹੀਂ ਹੈਗਾ ਅਸੀਂ ਬਿਲਕੁਲ ਸਾਈਲੈਂਟ ਹੋ ਕੇ ਆਪਣਾ ਕੰਮ ਕਰ ਰਹੇ ਹਾਂ ਤੇ ਲੋਕਾਂ ਦੇ ਵਾਸਤੇ ਦਿੱਤਾ ਲੋਕਾਂ ਦੇ ਵਿੱਚ ਵਿਚਰਾਂਗੇ ਉਹਨਾਂ ਨਾਲ ਸਾਥ ਦੇ ਅਸੀਂ ਇਹ ਸਮਝਦੇ ਹਾਂ ਵੀ ਜਿਹੜੀ ਕੁਰਸੀ ਲੋਕਾਂ ਦੇ ਖਾਤਰ ਸਾਨੂੰ ਮਿਲੀ ਹੈ ਜਿਹੜੀ ਚੇਅਰ ਤੇ ਆਪਾਂ ਬੈਠੇ ਹਾਂ ਜੇ ਉਹ ਚੇਅਰ ਤੇ ਬੈ ਕੇ ਅਸੀਂ ਕਿਸੇ ਦਾ ਕੋਈ ਸਵਾਰ ਨਹੀਂ ਸਕਦੇ ਤੇ ਮੈਨੂੰ ਲੱਗਦਾ ਉੱਥੇ ਬਹਿਣ ਦਾ ਏਡਾ ਕੋਈ ਫਾਇਦਾ ਨਹੀਂ ਗਗਨ ਅਨਮੋਲ ਨੇ ਵੀ ਪਹਿਲਾ ਅਸਤੀਫਾ ਦਿੱਤਾ ਉਹਨਾਂ ਨੇ ਵੀ ਕਿਹਾ ਦਿਲ ਸਾਡਾ ਬੜਾ ਭਾਰੀ ਹੈ ਉਹ ਅਸਤੀਫਾ ਉਹਨਾਂ ਕੋਲ ਵਾਪਸ ਕਰਵਾਇਆ ਗਿਆ ਚਲੋ ਅਮ ਉਹਨੂੰ ਰੋੜ ਜੀ ਨੇ ਘਰ ਜਾ ਕੇ ਲੋਕ ਆਪ ਮਹਾਰਾਜ ਨੂੰ ਪਾਰਟੀ ਆਈ ਸੀ ਲੋਕ ਉਪਮ ਬਕਰਾਂ ਦੀ ਅੱਜ ਕੱਲ ਬੜੀਆਂ ਵੀਡੀਓ ਹੋਣ ਲੋਕਾਂ ਦੇ ਵਿੱਚ ਕਹਿ ਰਹੇ ਨੇ ਅਸੀਂ ਗਲਤੀ ਕਰ ਲਈ ਐ ਅਸੀਂ ਸਰਕਾਰ ਲਿਆ ਕੇ ਉਹ ਲੋਕ ਹੀ ਅੱਜ ਖਿਲਾਫ ਹੋ ਗਏ ਵੇਖੋ ਲੋਕਾਂ ਨੇ ਸਰਕਾਰ ਲੋਕਤੰਤਰ ਲੋਕਾਂ ਨੇ ਸਰਕਾਰ ਚੁਣੀ ਆ ਉਹ ਲੋਕ ਅੱਜ ਖਿਲਾਫ ਹੋ ਗਏ ਤੇ ਮੈਨੂੰ ਲੱਗਦਾ ਡਾਵਾ ਡੋਲੀ ਕੰਮ ਨਹੀਂ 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 ਵੇਖੋ ਜੇ ਤਿਆਗ ਦੀ ਭਾਵਨਾ ਰੱਖੀ ਆਪਾਂ ਤੇ ਤਿਆਗ ਜਿਹੜਾ ਕਰਤਾ ਉਹ ਤੋਂ ਪਿਛੇ ਬੈਕਫੁੱਟ ਤੇ ਨਹੀਂ ਆ ਪੰਜਾਂਗੇ ਜਿਸ ਨਾਲ ਲੋਕਾਂ ਕਰਕੇ ਇੱਥੋਂ ਤੱਕ ਪਹੁੰਚੇ ਆ ਉਹ ਜਿੱਧਰ ਨੂੰ ਕੰਮ ਕਰਨਗੇ ਆਪਾਂ ਉਧਰ ਨੂੰ ਚਲਾਂਗੇ